ਤੁਹਾਡੀ ਹਰ ਹਾਲਤ ਦੇ ਵਿੱਚ ਜਿਹੜੀ ਹੈ ਕਾਲਜ ਤੁਹਾਡੀ ਮਦਦ ਕਰਦਾ ਹੈ। ਔਰ ਕਿਉਂਕਿ ਸਾਡਾ ਜਿਹੜਾ ਮੁੱਖ ਏਮ ਹੈ ਮੈਨੇਜਮੈਂਟ ਦਾ, ਉਹ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਬੇਟੀਆਂ ਹੈ, ਉਹਨਾਂ ਨੂੰ ਪੜ੍ਹਾਇਆ ਜਾਏ।
ਪੰਡਿਤ ਮੋਹਨ ਲਾਲ ਐਸਡੀ ਕਾਲਜ ਫਤਿਹਗੜ੍ਹ ਚੂੜੀਆਂ ਦਾ ਬਾਰਵੀਂ ਦਾ ਨਤੀਜਾ ਰਿਹਾ ਸੌ ਪ੍ਰਤੀਸ਼ਤ। ਤੀਹ ਦਰਜਨ ਤੋਂ ਵੱਧ ਵਿਦਿਆਰਥਣਾਂ ਆਈਆਂ ਮੈਰਿਟ 'ਚ। ਪ੍ਰਿੰਸੀਪਲ ਪ੍ਰਦੀਪ ਕੌਰ ਅਤੇ ਕਾਲਜ ਸਟਾਫ ਮੈਂਬਰਾਂ ਵੱਲੋਂ ਵਿਦਿਆਰਥਣਾਂ ਅਤੇ ਮਾਪਿਆਂ ਨੂੰ ਦਿੱਤੀ ਮੁਬਾਰਕਬਾਦ ਅਤੇ ਵਿਦਿਆਰਥਣਾਂ ਨੂੰ ਕਾਲਜ ਆਉਣ ਤੇ ਕੀਤਾ ਸਨਮਾਨਿਤ ਅਤੇ ਕਾਲਜ 'ਚ ਵੰਡੀ ਮਠਿਆਈ। ਵਿਦਿਆਰਥਣਾਂ ਨੇ ਦੱਸਿਆ ਕਿ ਭਵਿੱਖ ਵਿੱਚ ਉਹ ਕੀ ਬਣਨਾ ਚਾਹੁੰਦੀਆਂ ਹਨ। ਪ੍ਰਿੰਸੀਪਲ ਪ੍ਰਦੀਪ ਕੌਰ ਅਤੇ ਕਾਲਜ ਸਟਾਫ ਨੇ ਭਵਿੱਖ ਲਈ ਵਿਦਿਆਰਥਣਾਂ ਨੂੰ ਦਿੱਤੀਆਂ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਕਾਂਗਰੇਟਸ ਕਿ ਤੁਹਾਡੇ ਸਾਲ ਦੀ ਮਿਹਨਤ ਜਿਹੜੀ ਹੈ, ਅੱਜ ਉਸ ਦਾ ਰਿਜ਼ਲਟ ਜਿਹੜਾ ਆਇਆ ਔਰ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਹੈ ਪਰਫਾਰਮ ਕੀਤਾ ਹੈ। ਔਰ ਤੁਹਾਡੇ ਪੇਰੈਂਟਸ ਨੂੰ, ਤੁਹਾਨੂੰ ਔਰ ਸਟਾਫ ਨੂੰ, ਸਭ ਨੂੰ ਬਹੁਤ ਮੁਬਾਰਕਬਾਦ ਹੈ ਕਿ ਜਿੰਨੀ ਮਿਹਨਤ ਤੁਸੀਂ ਕੀਤੀ ਹੈ, ਅਬਵ ਅੱਸੀ ਪਰਸੈਂਟ, ਪਚਾਨਵੇਂ, ਚੁਰਾਨਵੇਂ, ਤਰਾਨਵੇਂ ਪਰਸੈਂਟ ਜਿਹੜੇ ਤੁਸੀਂ ਲਏ ਹੈ, ਇਹ ਬੇਟਾ ਤੁਹਾਡੀ ਮਿਹਨਤ ਹੈ। ਔਰ ਮੈਨੇਜਮੈਂਟ ਵੱਲੋਂ ਵੀ ਤੁਹਾਨੂੰ ਕਾਂਗਰੇਟਸ ਜਿਹੜੀ ਹੈ ਕਹਿੰਨੀ ਆ ਕਿ ਆਪਣੇ ਜੀਵਨ ਦੇ ਵਿੱਚ ਹੋਰ ਮਿਹਨਤ ਕਰੋ, ਹੋਰ ਅੱਛੇ ਨੰਬਰ ਲਓ, ਤਾਂ ਜੋ ਬਹੁਤ ਅੱਗੇ ਜਿਹੜਾ ਹੈ ਜਾ ਸਕੋ। ਕਾਲਜ ਨੂੰ, ਮੈਨੇਜਮੈਂਟ ਨੂੰ, ਸਟਾਫ ਨੂੰ, ਮੈਨੂੰ, ਸਭ ਨੂੰ ਤੁਹਾਡੇ ਤੇ ਬਹੁਤ ਮਾਣ ਹੈ ਕਿ ਤੁਸੀਂ ਇੱਕ ਬਹੁਤ ਅੱਛੀ ਪਰਫਾਰਮੈਂਸ ਕਰਕੇ ਆਪਣੇ ਅੱਛੇ ਰਿਜ਼ਲਟ ਜਿਹੜੇ ਹੈ ਉਹ ਲੈ ਕੇ ਆਏ।
ਔਰ ਨੈਕਸਟ ਫਿਊਚਰ ਦੇ ਵਿੱਚ ਤੁਸੀਂ ਹੋਰ ਅੱਗੇ ਵਧੋ, ਹੋਰ ਪੜ੍ਹੋ ਔਰ ਮੈਂ ਚਾਹਾਂਗੀ ਕਿ ਤੁਸੀਂ ਜਿਹੜੇ ਜਿਹੜੇ ਸਟਰੀਮਸ ਦੇ ਵਿੱਚ ਹੈਗੇ ਆ, ਉਸ ਸਟਰੀਮ ਦੇ ਵਿੱਚ ਫੇਰ ਤੋਂ ਇਸ ਕਾਲਜ ਦੇ ਵਿੱਚ ਆਓ, ਕਿਉਂਕਿ ਕਾਲਜ ਤੁਹਾਡੇ ਲਈ ਹੈ, ਤੁਹਾਡੇ ਵਾਸਤੇ ਹੈ ਔਰ ਤੁਹਾਡੀ ਹਰ ਹਾਲਤ ਦੇ ਵਿੱਚ ਜਿਹੜੀ ਹੈ ਕਾਲਜ ਤੁਹਾਡੀ ਮਦਦ ਕਰਦਾ ਹੈ। ਔਰ ਕਿਉਂਕਿ ਸਾਡਾ ਜਿਹੜਾ ਮੁੱਖ ਏਮ ਹੈ ਮੈਨੇਜਮੈਂਟ ਦਾ, ਉਹ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਬੇਟੀਆਂ ਹੈ ਉਹਨਾਂ ਨੂੰ ਪੜ੍ਹਾਇਆ ਜਾਏ। ਹਰ ਪੱਖੋਂ ਕਿਸੇ ਦੀ ਅਗਰ ਕੋਈ ਪ੍ਰੋਬਲਮ ਹੋਏ ਤਾਂ ਮੇਰੇ ਨਾਲ ਜ਼ਰੂਰ ਸ਼ੇਅਰ ਕਰੇ, ਕਿਉਂਕਿ ਅਸੀਂ ਤੁਹਾਨੂੰ ਜਿਹੜਾ ਹੈ ਉਹ ਪੜ੍ਹਾਉਣਾ ਚਾਹੁੰਦੇ ਹਾਂ। ਤੁਸੀਂ ਜਿੱਥੇ ਵੀ ਰਹੋ, ਖੁਸ਼ ਰਹੋ ਔਰ ਬਹੁਤ ਤਰੱਕੀ ਜਿਹੜੀ ਹੈ ਉਹ ਕਰੋ। ਮੈਂ ਇਹੀ ਕਾਮਨਾ ਕਰਦੀ ਹਾਂ ਔਰ ਨਾਲ ਤੁਹਾਨੂੰ ਬੈਸਟ ਵਿਸ਼ਿਜ਼ ਜਿਹੜੀ ਦਿੰਦੀ ਹਾਂ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਜਾਓ।
ਪੰਜਾਬ ਸਿੱਖਿਆ ਬੋਰਡ ਵੱਲੋਂ ਪਲੱਸ ਟੂ ਦਾ ਅ, ਨਤੀਜਾ ਐਲਾਨਿਆ ਗਿਆ ਅਤੇ ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੇ ਪੰਡਿਤ ਮੋਹਨ ਲਾਲ ਐਸਡੀ ਕਾਲਜ ਵਿਖੇ, ਜਿੱਥੇ ਕਿ ਸੌ ਪ੍ਰਤੀਸ਼ਤ ਜਿਹੜਾ ਉਹ ਪਲੱਸ ਟੂ ਦਾ ਨਤੀਜਾ ਹੈ ਤੇ ਇੱਥੇ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਵੱਲੋਂ ਬੱਚਿਆਂ ਨੂੰ ਸੌ ਪ੍ਰਤੀਸ਼ਤ ਜਿਹੜੇ ਬੱਚੇ ਪਾਸ ਹੋਏ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਬੱਚੇ ਜਿਹੜੇ ਨੇ ਉਹ ਨੱਬੇ ਅਬਵ ਨੰਬਰ ਮਾਰਕਸ ਲੈ ਕੇ, ਪਰਸੈਂਟੇਜ ਲੈ ਕੇ ਪਾਸ ਹੋਏ ਨੇ। ਇਹ ਤੇ ਇਹ ਹ- ਜਿਹੜੇ ਸਾਰੇ ਦੇ ਸਾਰੇ ਬੱਚੇ ਨੇ ਪਲੱਸ ਟੂ ਦੇ, ਉਹ ਵਧੀਆ ਨੰਬਰ ਲੈ ਕੇ ਇੱਥੇ ਪਰਸੈਂਟੇਜ ਲੈ ਕੇ ਪਾਸ ਹੋਏ ਤੇ ਇੱਥੇ ਪ੍ਰਿੰਸੀਪਲ ਮੈਡਮ ਅ, ਪ੍ਰਦੀਪ ਕੌਰ ਅਤੇ ਕਾਲਜ ਦੇ ਸਟਾਫ ਵੱਲੋਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਮੂੰਹ ਵੀ ਮਿੱਠਾ ਕਰਾਇਆ ਗਿਆ ਅਤੇ ਇੱਥੇ ਅ, ਖੁਸ਼ੀ ਦਾ ਮਾਹੌਲ ਹੈ। ਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਅਤੇ ਜੋ ਬੱਚੀਆਂ ਮੈਰਿਟ 'ਚ ਜਾਂ ਚੰਗੇ ਮਾਰਕਸ ਲੈ ਕੇ ਪਾਸ ਹੋਈਆਂ ਉਹਨਾਂ ਨਾਲ। ਨਮਸਕਾਰ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਤੁਹਾਡਾ ਕਾਲਜ ਦਾ ਬਹੁਤ ਵਧੀਆ ਰਿਜ਼ਲਟ ਰਿਹਾ, ਸੌ ਪ੍ਰਤੀਸ਼ਤ ਰਿਜ਼ਲਟ ਰਿਹਾ, ਬੱਚਿਆਂ ਨੇ ਚੰਗੇ ਮਾਰਕਸ ਲਏ, ਮੈਰਿਟ 'ਚ ਵੀ ਆਈਆਂ ਨੇ ਜੀ।
Thank you very much ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਰੇ ਹੀ ਬੱਚੇ ਜਿਹੜੇ ਹੈ, ਮੈਂ ਤਾਂ ਇਹ ਕਹੂੰਗੀ ਕਿ ਸਾਡੇ ਸਾਰੇ ਬੱਚੇ ਜਿਹੜੇ ਹੈ ਉਹ ਮੈਰਿਟ ਵਿੱਚ ਹੈ। ਕਿਉਂ? ਕਿਉਂਕਿ ਸਾਡਾ ਕੋ- ਇੱਕ ਤਾਂ ਸਭ ਤੋਂ ਪਹਿਲੇ ਕਿ ਬੱਚੇ ਸਾਡਿਆਂ ਨੇ ਨੰਬਰ ਪਚਾਨਵੇਂ ਪਰਸੈਂਟ ਮੈਕਸਿਮਮ ਨੰਬਰ ਜਿਹੜਾ ਹੈ ਸਾਡੇ ਕਾਲਜ ਦੇ ਬੱਚਿਆਂ ਦਾ ਜਿਹੜਾ ਆਇਆ, ਤਿਰਾਨਵੇਂ, ਚੁਰਾਨਵੇਂ, ਪਚਾਸੀ, ਛਿਆਸੀ, ਸਤਾਸੀ, ਕਿ ਮਤਲਬ ਇੱਕ ਝੜੀ ਹੈ ਸਾਡੇ ਬੱਚਿਆਂ ਦੇ ਨੰਬਰਾਂ ਦੀ ਕਿ ਇੰਨੇ ਅੱਛੇ ਨੰਬਰ ਜਿਹੜੇ ਹੈ ਸਾਡੇ ਬੱਚਿਆਂ ਨੇ ਲਏ। ਔਰ ਅੱਜ ਮਤਲਬ ਜਿਵੇਂ ਕਹਿੰਦੇ ਨਾ ਕਿ ਅੰਦਰੋਂ ਖੁਸ਼ੀ ਹੈ ਕਿ ਸਾਡੇ ਬੱਚੇ ਇੱਕ, ਤੁਸੀਂ ਕਹ ਲਓ ਕਿ ਉਹਨਾਂ ਨੇ ਇੱਕ ਮੁਕਾਮ ਜਿਹੜਾ ਹੈ ਹਾਸਲ ਕੀਤਾ। ਔਰ ਜ਼ਿਆਦਾ ਖੁਸ਼ੀ ਮੈਨੂੰ ਇਸ ਕਰਕੇ ਹੈ ਕਿ ਸਾਡੇ ਬੱਚੇ ਜਿਹੜੇ ਹੈ ਉਹ ਬਾਹਰ ਜਾ ਕੇ ਪੇਪਰ ਦਿੰਦੇ ਆ। ਸਾਡਾ ਕਾਲਜ ਸੈਂਟਰ ਨਹੀਂ ਬਣਦਾ, ਗਰਲਸ ਕਾਲਜ ਸਾਡਾ, ਗਰਲਸ ਸਕੂਲ ਜਿਹੜਾ ਸਾਡਾ ਸੈਂਟਰ ਬਣਦਾ, ਕਿਉਂਕਿ ਬੱਚਿਆਂ ਦੇ ਵਿੱਚ ਇੱਕ ਡਰ ਹੁੰਦਾ ਜਦੋਂ ਦੂਸਰੀ ਇੰਸਟੀਟਿਊਸ਼ਨ ਵਿੱਚ ਜਾਂਦੇ ਆ, ਬੱਚੇ ਘਬਰਾ ਜਾਂਦੇ ਆ। ਪਰ ਸਾਡੇ ਬੱਚਿਆਂ ਨੂੰ ਜਿਹੜਾ ਹੈ ਬ- ਬੜੇ ਤੁਸੀਂ ਕਹਿ ਲਓ ਕਿ ਹੋਣਹਾਰ ਨੇ, ਬੜੇ ਕੌਨਫੀਡੈਂਟ ਨੇ। ਬਾਹਰ ਜਾ ਕੇ ਦੂਸਰੇ ਸਕੂਲ ਦੇ ਵਿੱਚ ਦੇ ਕੇ ਵੀ ਇੰਨੇ ਨੰਬਰ ਲੈ ਲੈਣੇ, ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਸਾਡੇ ਬੱਚਿਆਂ ਦੀ। ਔਰ ਮਿਹਨਤ ਜਿਹੜੇ ਸਟਾਫ ਨੇ ਕਰਾਈ ਉਹਦੀ ਵੀ, ਸਾਰਿਆਂ ਦੀ ਇੱਕ ਬਹੁਤ ਬਿਗ ਅਚੀਵਮੈਂਟ ਹੈ, ਜਿਸ ਦੇ ਨਾਲ ਅੱਜ ਇੱਕ ਅੰਦਰੋਂ ਖੁਸ਼ੀ ਜਿਹੜੀ ਹੈ ਅਸੀਂ ਮਹਿਸੂਸ ਕਰ ਰਹੇ ਹਾਂ।
ਅ, ਮੈਡਮ ਗਾ ਅਮ, ਇਸ ਦਾ ਤੁਸੀਂ ਕੀ ਜਿੰਨੇ ਵੀ ਬੱਚੇ ਮੈਰਿਟ ਚ ਆਏ ਨੇ, ਚੰਗੇ ਮਾਰਕਸ ਲਏ ਨੇ, ਇਸ ਦਾ ਸਿਹਰਾ ਕਿਹਨੂੰ ਦਿੰਦੇ ਹੋ?
ਇਸ ਦਾ ਸਿਹਰਾ ਦੇਖੋ, ਸਭ ਤੋਂ ਪਹਿਲੇ ਤੇ ਮੈਂ ਸਟਾਫ ਨੂੰ ਹੀ ਦਿੰਦੀ ਹਾਂ, ਠੀਕ ਹੈ। ਬਾਕੀ ਸਟਾਫ ਮੈਨੇਜਮੈਂਟ ਦੀ ਬੜੀ ਹੱਲਾਸ਼ੇਰੀ ਹੁੰਦੀ ਹੈ। ਮੇਰੇ ਵੱਲੋਂ ਵੀ ਜਿਹੜੀ ਹੈ, ਤੁਸੀਂ ਕਹਿ ਲਓ ਕਿ ਕਈ ਵਾਰੀ ਝਿੜਕ ਕੇ ਵੀ, ਕਈ ਪਿਆਰ ਨਾਲ ਵੀ, ਕਿ ਅਸੀਂ ਬੱਚਿਆਂ ਲਈ ਹਾਂ। ਟੀਚਰ ਜਿਹੜਾ ਹੈ ਹਮੇਸ਼ਾ ਹੀ ਬੱਚਿਆਂ ਲਈ ਹੁੰਦਾ ਹੈ, ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਲਾ ਹੁੰਦਾ ਹੈ। ਦੇਖੋ, ਸਿਹਰਾ ਤੇ ਮੈਂ ਸਟਾਫ ਨੂੰ ਹੀ ਦੇਵਾਂਗੀ, ਕਿਉਂਕਿ ਪੜ੍ਹਾਇਆ ਉਹਨਾਂ ਨੇ, ਮਿਹਨਤ ਉਹਨਾਂ ਨੇ ਕਰਾਈ ਹੈ, ਔਰ ਅਗਰ ਉਹ ਮਿਹਨਤ ਨਾ ਕਰਾਉਣ ਤੇ ਕਦੀ ਵੀ ਨਾ ਤੇ ਬੱਚਾ ਇੰਨਾ ਅੱਛਾ ਰਿਜ਼ਲਟ ਦੇ ਸਕਦਾ ਹੈ ਤੇ ਨਾ ਹੀ ਇੰਨਾ ਅੱਛਾ ਰਿਜ਼ਲਟ ਆ ਸਕਦਾ ਹੈ। ਇਸ ਕਰਕੇ ਸਿਹਰਾ ਜਿਹੜਾ ਹੈ ਉਹ ਮੇਰੇ ਹੋਣਹਾਰ ਸਟਾਫ ਨੂੰ ਹੀ ਜਾਏਗਾ।
ਭਵਿੱਖ ਵਿੱਚ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਬੱਚੀਆਂ ਮੈਰਿਟ ਚ ਆਈਆਂ ਜਾਂ ਬੱਚੀਆਂ ਹੁਣ ਪਲੱਸ ਵਨ ਚ ਨੇ ਟੈਂਥ ਇੱਥੇ ਤੁਹਾਡੇ ਕਾਲਜ ਵਿੱਚ, ਉਹਨਾਂ ਨੂੰ ਕੀ ਮੈਸੇਜ, ਇਹਨਾਂ ਨੂੰ ਕੀ ਮੈਸੇਜ ਤੇ ਉਹਨਾਂ ਨੂੰ ਕੀ ਮੈਸੇਜ?
ਮੈਂ ਇਹੀ ਮੈਸੇਜ ਦੇਵਾਂਗੀ, ਪਹਿਲੇ ਤੇ ਆਪਣੇ ਬੱਚਿਆਂ ਨੂੰ ਕਾਂਗਰੇਟਸ, ਇਹਨਾਂ ਦੇ ਪੇਰੈਂਟਸ ਨੂੰ ਕਾਂਗਰੇਟਸ, ਔਰ ਮੈਂ ਨਾਲ ਇਹੀ ਕਵਾਂਗੀ ਕਿ ਅੱਜ ਇੰਨਾ ਅੱਛਾ ਮੁਕਾਮ ਜਿਹੜਾ ਹਾਸਲ ਕੀਤਾ ਹੈ ਤੁਸੀਂ, ਇਹ ਬੇਟਾ ਇੱਕ ਤੁਸੀਂ ਸਟੈਪ ਹੁਣ ਅੱਗੇ ਵਧਣਾ। ਇਹ ਇੱਕ ਐਸਾ ਤੁਹਾਡੀ ਸਕੂਲ ਵਾਲੀ ਲਾਈਫ ਜਿਹੜੀ ਹੈ ਇਸ ਟਾਈਮ ਤੇ ਆ ਕੇ ਖਤਮ ਹੁੰਦੀ ਹੈ ਔਰ ਇੱਕ ਹਾਇਰ ਐਜੂਕੇਸ਼ਨ ਜਿਹੜੀ ਹੈ ਸ਼ੁਰੂ ਹੁੰਦੀ ਹੈ। ਇਸ ਹਾਇਰ ਐਜੂਕੇਸ਼ਨ ਨੇ ਤੁਹਾਨੂੰ ਜੀਵਨ ਦੇ ਵਿੱਚ ਕੁਝ ਬਣਾਉਣਾ ਹੈ। ਜਿਹੜੀ ਹਾਇਰ ਐਜੂਕੇਸ਼ਨ ਲੈਣੀ ਹੈ ਤੁਸੀਂ, ਉਸ ਦੇ ਨਾਲ ਤੁਹਾਡਾ ਮੁਕਾਮ ਇੱਕ ਤੁਸੀਂ ਹਾਸਲ ਕਰਨਾ ਹੈ। ਮੈਂ ਇਹੀ ਕਵਾਂਗੀ ਕਿ ਤੁਸੀਂ ਜਿਹੜਾ ਹੈ ਅੱਛੇ ਮੁਕਾਮ, ਆਪਣੀ ਅੱਗੋਂ ਸਟੱਡੀ ਜਿਹੜੀ ਹੈ ਕੰਟੀਨਿਊ ਕਰੋ, ਇੱਕ ਅੱਛੀ ਸਟੱਡੀ ਕਰੋ। ਜਿਹੜੇ ਬੱਚਿਆਂ ਨੇ ਬੀਕਾਮ, ਬੀਐਸਸੀ ਨਾਨ ਮੈਡੀਕਲ ਜਾਂ ਅੱਗੋਂ ਜਿਹੜੀ ਐਫ ਡੀ ਕਰਨੀ ਹੈ, ਉਹ ਮੈਂ ਕਵਾਂਗੀ ਕਿ ਸਾਡੇ ਕੋਲ ਹੀ ਬੱਚੇ ਜਿਹੜੇ ਹੈ, ਕਿਉਂਕਿ ਸਾਡੇ ਕੋਲ ਬੜੇ ਕੋਰਸ ਹੈਗੇ ਹੈ ਇਸ ਕਾਲਜ ਦੇ ਵਿੱਚ ਵੀ, ਔਰ ਇਹ ਕਾਲਜ ਤੁਹਾਡੇ ਲਈ ਹੈ, ਤੁਸੀਂ ਇੱਥੇ ਹੀ ਕਰੋ। ਪਰ ਜਿਹੜੇ ਬਾਕੀ ਬੱਚੇ ਜਿਨ੍ਹਾਂ ਦੇ ਸਟਰੀਮ ਦੂਸਰੇ ਹੈ, ਮੈਡੀਕਲ ਹੈ, ਕਿਉਂਕਿ ਉਹਨਾਂ ਨੇ ਅੱਗੋਂ ਮੈਡੀਕਲ ਵਿੱਚ ਜਾਣਾ ਹੈ, ਤੇ ਉਹ ਦੂਸਰੀਆਂ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਆਪਣਾ ਫਿਊਚਰ ਜਿਹੜਾ ਹੈ ਬਹੁਤ ਬਰਾਈਟ ਕਰਨ, ਔਰ ਸਾਨੂੰ ਇਹ ਮਾਣ ਹੋਏਗਾ ਕਿ ਜਦੋਂ ਬੱਚੇ ਬਾਹਰਲੀਆਂ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਵੀ ਸਾਡੇ ਕਾਲਜ ਦਾ ਨਾਮ ਜਿਹੜਾ ਹੈ ਉਹ ਰੌਸ਼ਨ ਕਰਨ। ਸਾਡੇ ਕਾਲਜ ਦੇ ਵਿੱਚ ਬੀਏ ਸਿੰਪਲ ਆਰਟਸ ਹੈ ਡਿਫਰੈਂਟ ਸਬਜੈਕਟਸ ਦੇ ਨਾਲ, ਬੀਐਸਸੀ ਨਾਨ ਮੈਡੀਕਲ ਹੈ, ਬੀਐਸਸੀ ਐਫ ਡੀ ਹੈ, ਬੀਕਾਮ ਹੈ, ਬੀਸੀਏ ਹੈ। ਇਸ ਤੋਂ ਇਲਾਵਾ ਸਾਡੇ ਕੋਲ ਐਮਏ ਪੰਜਾਬੀ ਹੈ। ਆਫਟਰ ਪਲੱਸ ਟੂ ਸਾਡੇ ਕੋਲ ਜਿਹੜੇ ਹੈ ਤਿੰਨ ਡਿਪਲੋਮਾ ਵੀ ਹੈਗੇ ਆ। ਉਹਦੇ ਵਿੱਚ cosmetology, diploma in computer application ਔਰ ਨਾਲ ਦੀ ਨਾਲ ਸਟਿਚਿੰਗ ਐਂਡ ਟੇਲਰਿੰਗ। ਇਹ ਸਾਡੇ ਕੋਲ ਕੋਰਸ ਜਿਹੜੇ ਹੈ ਉਹ ਚੱਲ ਰਹੇ ਆ।
ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਪਲਕਪ੍ਰੀਤ ਕੌਰ।
ਇਹ ਕਿੱਥੋਂ ਤੁਸੀਂ?
ਫਤਿਹਗੜ੍ਹ ਚੂੜੀਆਂ।
ਇਹ ਕਿਹੜੀ ਵਾਰਡ ਤੁਹਾਡੀ?
ਵਾਰਡ ਨੰਬਰ ਤੇਰਾਂ।
ਤੇ ਪਾਪਾ ਦਾ ਕੀ ਨਾਂ?
ਜਰਨੈਲ ਸਿੰਘ।
ਕਿੰਨੀ ਪਰਸੈਂਟੇਜ ਆਈ?
ਪਚਾਨਵੇਂ।
ਅ, ਬਹੁਤ ਅੱਛੇ ਨੰਬਰ ਹੈ, ਤੇ ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ।
ਤੇ ਪਹਿਲਾਂ ਕਿਸਨੇ ਮੈਸੇਜ ਦਿੱਤਾ ਵੀ ਅੱਜ ਰਿਜ਼ਲਟ ਆ ਗਿਆ, ਇੰਨੇ ਮਾਰਕਸ ਨੇ, ਕਿਸ ਤਰ੍ਹਾਂ ਪਤਾ ਲੱਗਾ?
ਪਾਪਾ ਨੇ।
ਪਾਪਾ ਕੋ ਪਤਾ ਲੱਗਿਆ। ਤੇ ਇੰਨੇ ਮਾਰਕਸ ਕਰਨੇ ਕਾਫੀ ਮਿਹਨਤ ਕਰਨੀ ਪੈਂਦੀ, ਫਿਰ ਕਿ- ਕਿਸ ਤਰ੍ਹਾਂ ਪੜ੍ਹਾਈ ਕਰਦੇ ਸੀ?
ਇਸ ਤਰ੍ਹਾਂ ਹੀ ਸਰ, ਮਤਲਬ ਕਿ ਸਟੱਡੀ ਕਰਨਾ ਵਿੱਚੋਂ, ਮਤਲਬ ਲਗਾਤਾਰ ਨਹੀਂ ਸਟੱਡੀ ਕਰਨਾ, ਵਿੱਚੋਂ ਗੈਪ ਦੇ ਦੇ ਕੇ ਕਰਨਾ, ਜਿਸ ਤਰ੍ਹਾਂ ਹੋਰ ਵੀ ਐਕਟੀਵਿਟੀਜ਼ ਨਾਲ ਕਰਨੀਆਂ ਜਿਹਦੇ ਨਾਲ ਮਾਇੰਡ ਫਰੈਸ਼ ਹੁੰਦਾ ਇਸ ਤਰ੍ਹਾਂ।
ਹਮ, ਅਗਲਾ ਟਾਰਗੇਟ ਕੀ ਹੈ?
ਅਗਲਾ ਟਾਰਗੇਟ, ਮੈਂ ਆਪਣਾ ਕੋਈ ਬਿਜ਼ਨਸ ਕਰਨਾ ਚਾਹੁੰਦੀ ਹਾਂ ਅਤੇ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਨਾ ਚਾਹੁੰਦੀ
ਅ- ਅਗਲੀ ਪੜ੍ਹਾਈ ਕਿਸ ਤਰ੍ਹਾਂ ਦੀ, ਕਿਹੜਾ ਕਿਹੜਾ ਗਰੁੱਪ ਲਓਗੇ?
ਹਾਂ। ਫਾਰਮੇਸੀ।
ਫਾਰਮੇਸੀ। ਤੇ ਇਹ ਜਿਹੜਾ ਤੁਸੀਂ ਇਹ ਮੁਕਾਮ ਹਾਸਲ ਕੀਤਾ, ਪਚਾਨਵੇਂ ਅਬਾਊ ਮਾਰਕਸ ਆਏ ਨੇ, ਪਰਸੈਂਟੇਜ ਆਈ ਆ, ਇਹ ਇਸ ਦਾ ਸਿਹਰਾ ਕਿਹਨੂੰ ਦਿੰਦੇ ਆ?
ਆਪਣੇ ਟੀਚਰਸ ਨੂੰ ਅਤੇ ਆਪਣੇ ਪੇਰੈਂਟਸ ਨੂੰ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਅਤੇ ਮੇਰੀ ਹੈਲਪ ਕੀਤੀ।
Very good. ਕੀ ਨਾਮ ਬੇਟਾ?
ਪਲਕ ਸ਼ਰਮਾ।
ਇਹ ਕਿੱਥੋਂ ਤੁਸੀਂ?
ਮੰਜਿਆਂਵਾਲ ਤੋਂ।
ਮੰਜਿਆਂ ਵਾਲੀ ਤੋਂ। ਕੀ ਪਾਪਾ ਦਾ ਕੀ ਨਾਮ?
ਬਾਬਾ ਰਾਮ।
ਬਾਬਾ ਰਾਮ। ਤੇ ਕਿੰਨੇ ਪਰਸੈਂਟ ਮਾਰਕਸ ਆਏ?
ਚੁਰਾਨਵੇਂ ਪਰਸੈਂਟ।
ਵੈਰੀ ਗੁੱਡ, ਬਹੁਤ ਅੱਛਾ। ਤੇ ਇਹ ਫਿਰ ਕਿਸ ਤਰ੍ਹਾਂ ਮਿਹਨਤ ਕਰਦੇ ਸੀ ਇੰਨੇ ਮਾਰਕਸ ਲੈਣ ਲਈ?
ਆਪਾਂ ਮਤਲਬ ਇੰਨੇ ਮਾਰਕਸ ਲੈਣ ਵਾਸਤੇ ਅਸੀਂ ਦਿਨ ਰਾਤ ਇੱਕ ਕੀਤੀ ਹੋਈ ਸੀ, ਕਿਉਂਕਿ ਸਾਨੂੰ ਇਹੀ ਸੀ ਕਿ ਆਪਾਂ ਵਧੀਆ ਟਾਰਗੇਟ ਕਰਨਾ ਹੈ। ਔਰ ਇਹ ਸਾਰਾ ਜਿਹੜਾ ਵਾ, ਇਹ ਮੇਰੇ ਪੇਰੈਂਟਸ ਨੂੰ ਅਤੇ ਮੇਨਲੀ ਸਾਡੇ ਟੀਚਰਸ ਨੂੰ ਜਾਂਦਾ ਹੈ।
ਅਗਲਾ ਟਾਰਗੇਟ ਕੀ ਹੈ?
ਅਗਲਾ ਟਾਰਗੇਟ ਵੱਡੀ ਵਧੀਆ ਸਟੱਡੀਜ਼ ਕਰਨੀ ਹੈ ਉਹਦੇ ਵਿੱਚ।
ਕਿਹੜੀ ਲਾਈਨ ਚੋਇਸ ਕਰੋਗੇ?
ਲਾਈਨ non ਨਾਨ ਮੈਡੀਕਲ 'ਚ ਲਾਈਨ ਚੂਜ਼ ਕਰਾਂਗੇ।
ਮਤਲਬ ਕੀ ਅੱਗੇ ਕੀ ਕਰਨਾ? ਨਾਨ ਮੈਡੀਕਲ ਕਿਹੜਾ? ਨਾਨ ਮੈਡੀਕਲ ਤੇ ਹੋ ਗਈ ਤੁਹਾਡੀ।
ਹਾਂਜੀ।
ਹੁਣ
B S C non medical.
B S C non medical.
B S C non medical. ਚਲੋ, ਬੈਸਟ ਵਿਸ਼ੇਸ ਬੇਟਾ, ਤੁਹਾਨੂੰ ਤਰੱਕੀ, ਜਿਹੜੀ ਤੁਸੀਂ ਲਾਈਨ ਚੁਣੀ ਹੈ ਉਹ 'ਚ ਤੁਸੀਂ ਕਾਮਯਾਬ ਹੋ। ਹਾਂਜੀ ਬੱਚੇ, ਕੀ ਨਾਂ?
ਕਸ਼ਿਸ਼ ਸ਼ਰਮਾ।
ਕਸ਼ਿਸ਼ ਸ਼ਰਮਾ ਜੀ, ਕਿੱਥੋਂ ਤੁਸੀਂ?
ਮੈਮ ਫਤਿਹਗੜ੍ਹ ਚੂੜੀਆਂ।
ਕਿਹੜੀ ਵਾਰਡ ਤੁਹਾਡੀ?
ਵਾਰਡ ਸਾਡਾ ਫਾਟਕ ਦੇ ਨਾਲ ਹੀ ਹੈ, ਅਜਨਾਲਾ ਰੋਡ।
ਅਜਨਾਲਾ ਰੋਡ। ਪਾਪਾ ਦਾ ਕੀ ਨਾਂ?
ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ। ਅਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਇ- ਇੰਨੀ ਮੈਰਿਟ ਚ ਆਉਣਾ, ਚੰਗੇ ਮਾਰਕਸ ਲੈਣਾ?
ਬਹੁਤ ਅੱਛਾ, ਬਹੁਤ ਵਧੀਆ ਫੀਲ ਹੋਣ ਦਿਆ ਵਾ ਵੀ ਅਸੀਂ ਆਪਣੇ ਕਾਲਜ ਦਾ ਅਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ।
ਅਗਲੀ ਅਗਲੀ ਚ- ਕੀ ਚੋਇਸ ਹੈ?
ਮੇਰਾ ਇਹ ਵੀ ਮੈਂ ਕੋਈ ਪੀ ਸੀ ਐਸ ਜਾਂ U P S C test ਮੈਂ ਪੂਰਾ ਕੰਪਲੀਟ ਕਰਕੇ ਅਤੇ ਵਧੀਆ।
ਬਹੁਤ ਚੰਗੀ ਸੋਚ ਹੈ। ਚਲੋ, ਪ੍ਰਮਾਤਮਾ ਤੁਹਾਨੂੰ ਕਾਮਯਾਬ ਕਾਮਯਾਬੀ ਬਖਸ਼ੇ। ਤੇ ਇਹ ਇਸ ਵਾਸਤੇ ਤੁਸੀਂ ਹੁਣ ਇਹ, ਅੰਮ੍ਰਿਤਸਰ ਐਡਮਿਸ਼ਨ ਲੈਣੀ?
ਹਾਂਜੀ, ਮੈਂ ਕੋਚਿੰਗ ਲਵਾਂਗੀ ਨਾਲ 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 ਮੈਂ ਨਾਲ ਪ੍ਰਾਈਵੇਟ ਮੈਂ ਕਰਾਂਗੀ ਵੀ, ਜਿਵੇਂ ਨਾਲ ਮੈਂ ਵੀ ਗ੍ਰੈਜੂਏਸ਼ਨ ਵੀ ਆਪਣੀ ਨਾਲ ਨਾਲ ਕੰਪਲੀਟ ਕਰਾਂਗੀ।
Very good. ਹਾਂਜੀ ਬੱਚੇ, ਕੀ ਨਾਂ?
ਅਰਸ਼ਦੀਪ ਕੌਰ।
ਅਰਸ਼ਦੀਪ, ਕਿੱਥੋਂ ਤੁਸੀਂ?
ਤੇਜਾ ਕਲਾਂ ਤੋਂ।
ਤੇ ਕੀ ਪਾਪਾ ਦਾ ਕੀ ਨਾਂ?
ਸੁਖਜੀਤ ਸਿੰਘ।
ਸੁਖਜੀਤ ਸਿੰਘ। ਤੇ ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ? ਅੱਛੇ ਮਾਰਕਸ ਖੜੇ, ਪੇਰੈਂਟਸ ਦਾ ਨਾਂ ਰੋਸ਼ਨ ਹੋਇਆ, ਪਿੰਡ ਦਾ ਨਾਂ ਰੋਸ਼ਨ ਹੋਇਆ ਤੇ ਕਾਲਜ ਦਾ ਨਾਂ ਰੋਸ਼ਨ ਹੋਇਆ।
ਮੈਨੂੰ ਬਹੁਤ ਵਧੀਆ ਲੱਗਣ ਡਿਆ ਹੈ, ਕਿਉਂਕਿ ਅਸੀਂ ਪੜ੍ਹਨ 'ਤੇ ਬਹੁਤ ਮਿਹਨਤ ਕੀਤੀ ਸੀ ਅਤੇ ਜਦੋਂ ਇਹੋ ਜਿਹਾ ਰਿਜ਼ਲਟ ਆਇਆ, ਇੰਨਾ ਵਧੀਆ ਰਿਜ਼ਲਟ ਆਇਆ, ਮੇਰੇ ਪੇਰੈਂਟਸ ਅਤੇ ਮੇਰੇ ਟੀਚਰਸ ਨੂੰ ਵੀ ਬਹੁਤ ਪ੍ਰਾਊਡ ਸੀ।
ਕਿਸ ਤਰ੍ਹਾਂ ਫਿਰ ਮਿਹਨਤ ਕਰਦੇ ਸੀਗੇ ਘਰ ਘਰ?
ਜਿੰਨਾ ਹੋ ਸਕਦਾ ਸੀ ਮਤਲਬ ਸਟੱਡੀ ਕਰਦੇ ਸੀ ਅਤੇ ਨਾਲ ਨਾਲ ਅਦਰ ਆਊਟਡੋਰ ਐਕਟੀਵਿਟੀਜ਼ ਵੀ ਕੀਤੀਆਂ ਨੇ, ਬਟ ਸਟੱਡੀਜ਼ 'ਤੇ ਮੇਨ ਫੋਕਸ ਰਿਹਾ ਕਿ ਵਧੀਆ ਰਿਜ਼ਲਟ ਆ ਜਾਵੇ ਪਲੱਸ ਟੂ ਦਾ।
ਹਾਂ, ਬੱਚੇ, ਕੀ ਨਾਂ ਤੁਹਾਡਾ?
ਸਾਹਿਲਪ੍ਰੀਤ ਕੌਰ।
ਸਾਈ, ਕਿੱਥੋਂ ਤੁਸੀਂ?
ਫਤਿਹਗੜ੍ਹ ਚੂੜੀਆਂ।
ਅਹ ਪਾਪਾ ਦਾ ਕੀ ਨਾਂ?
ਕੁਲਦੀਪ ਸਿੰਘ।
ਕਿਹੜੀ ਵਾਰਡ?
ਵਾਰਡ ਨੰਬਰ ਚਾਰ।
ਚਾਰ, ਅਹ ਕੁਲਦੀਪ ਸਿੰਘ। ਤੇ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਕਿ ਹਾਂ, ਸਾਰੇ ਸਾਡੇ 'ਤੇ ਪ੍ਰਾਊਡ ਫੀਲ ਕਰ ਰਹੇ ਆ, ਪੇਰੈਂਟਸ ਵੀ, ਟੀਚਰਸ ਵੀ, ਕਿ ਸਾਡੀ ਇੰਨੀ ਪਰਸੈਂਟੇਜ ਆਈ ਹੈ।
ਅਗਲਾ next target ਕੀ ਹੈ?
B S C nursing.
B S C nursing, medical line choice ਕਰਨੀ
ਹਾਂਜੀ ਹਾਂਜੀ।
ਹੈ। ਅਹ ਹੁਣ ਅਹ ਉਸ ਉਸ ਤੋਂ ਬਾਅਦ ਅਗਲਾ ਸੋਚਿਆ ਹੋਣਾ ਵੀ ਮੈਂ ਆਹ ਬਣਨਾ ਆਪਣੀ ਲਾਈਫ?
ਨਹੀਂ, ਮਤ ਮਤਲਬ ਇਹ ਤਾਂ ਮੇਨ ਮੇਨ ਤਾਂ ਇਹ ਆ, ਬੀ ਐਸ ਸੀ ਨਰਸਿੰਗ ਕਰਕੇ ਨਰਸਿੰਗ ਕਰਕੇ ਮਤਲਬ ਆਊਟਡੋਰ ਕੰਟਰੀਜ਼ ਵਿੱਚ ਜਾਣਾ, ਆਸਟ੍ਰੇਲੀਆ ਵਿੱਚ ਸੈਟਲ ਡਾਊਨ ਹੋਣਾ।
ਕੀ ਅਹ ਕੀ ਨਾਮ ਬੱਚੇ?
ਗੁਰਪ੍ਰੀਤ ਕੌਰ।
ਕਿੱਥੋਂ ਤੁਸੀਂ?
ਮੈਂ ਮਾਛੀਵਾਲ, ਰਮਦਾਸ ਦੇ ਲਾਗੇ।
ਮਾਛੀਵਾਲ, ਮੇਰੇ ਪਿੰਡ ਲਾਗੋਂ ਦੇ, ਘੋਨੇ ਵਾਲੇ।
ਹਾਂਜੀ।
ਘੋਨੇ ਵਾਲੇ ਦੇ ਨਾਲ ਤੁਸੀਂ ਤੇ ਫਿਰ ਬਾਰਡਰ ਦੇ ਕੰਢੇ ਦੇ ਐ, ਤੁਹਾਡੇ ਪਿੰਡ ਤੋਂ ਪਾਕਿਸਤਾਨ ਲੱਗਦਾ।
ਹਾਂਜੀ ਸਰ, ਪਾਕਿਸਤਾਨ ਲੱਗ ਗਏ ਆ।
ਹਾਂ। ਅੱਛਾ, ਚਲੋ ਐਨੀਵੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਇੰਨੇ ਵਧੀਆ ਨੰਬਰ ਆ ਗਏ। ਉਮੀਦ ਨਹੀਂ ਸੀ ਕਿ ਮਿਹਨਤ ਪੂਰੀ ਕੀਤੀ ਸੀ ਕਿ ਫਿਰ ਵੀ ਹੁੰਦਾ ਸੀ ਕਿ ਆ ਜਾਣ, ਪਰ ਗੋਡ ਵੱਲੋਂ ਆ ਹੀ ਗਏ। ਬਹੁਤ ਵਧੀਆ ਫੀਲ ਹੋ ਰਿਹਾ।
ਅਗਲਾ ਟਾਰਗੇਟ ਕੀ?
Target foreign.
ਉਹਨੇ ਸਟੱਡੀ ਚ ਕਿਹੜੀ ਲਾਈਨ ਜਿਹੜੀ ਹੈ ਉਹ?
ਸਟੱਡੀ ਆਪਣੀ ਕੰਟੀਨਿਊ ਕਰਾਂਗੇ ਕਮਰਸ ਡਿਪਾਰਟਮੈਂਟ ਵਾਲੀ।
ਨਹੀਂ, ਅੱਛਾ, ਹਾਂ, ਕਮਰਸ।
ਹਾਂਜੀ।
ਇੱਥੇ ਹੀ ਕਾ- ਇਸੇ ਕਾਲਜ?
ਜੇ ਇਸ- ਇੱਥੇ ਪੋਸੀਬਲ ਹੋਇਆ ਫਿਰ ਇੱਥੇ ਕਰ ਲਾਂਗੇ।
ਆ ਕੀ ਨਾਮ ਬੱਚੇ?
ਕੋਮਲਪ੍ਰੀਤ ਕੌਰ।
ਕੋਮਲ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ।
ਕਿੱਥੋਂ ਤੁਸੀਂ?
ਮਾਛੀਵਾਲ।
ਅੱਛਾ, ਇਕੱਠੇ ਹੀ ਇੱਕੋ ਪਿੰਡ ਹੀ ਹੈ? ਠੀਕ ਹੈ। ਕੀ ਪਾਪਾ ਦਾ ਕੀ ਨਾਮ?
ਸੁਖਪ੍ਰੀਤ ਸਿੰਘ।
ਸੁਖਪ੍ਰੀਤ ਸਿੰਘ। ਤੇ ਇਹ ਕਿ- ਕਿਸ ਨੂੰ ਸਿਹਰਾ ਦਿੰਦੇ ਹੋ ਇਸ ਤਰ੍ਹਾਂ ਜੋ ਵੀ ਅੱਜ ਤੁਸੀਂ ਇੱਥੇ ਗੁੱਡ ਮਾਰਕਸ ਲਏ ਨੇ ਪਲੱਸ ਟੂ ਚੋਂ, ਇਸ ਦਾ ਸਿਹਰਾ ਕਿਹਨੂੰ ਦਿੰਦੇ
ਪੇਰੈਂਟਸ ਨੂੰ ਤੇ ਟੀਚਰਸ ਨੂੰ।
ਹੋ? ਠੀਕ ਹੈ। ਅਗਲੀ ਲਾਈਨ ਕਿਹੜੀ?
ਕਮਰਸ।
ਓਕੇ, ਕਿੱਥੋਂ ਤੁਸੀਂ?
ਸ਼ਾਹਪੁਰ ਜਾਜਨ।
ਸ਼ਾਹਪੁਰ ਦੇ। ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਸੀ।
ਠੀਕ ਹੈ ਬੱਚੇ।
ਲਵਜੋਤ ਕੌਰ।
ਕਿੱਥੋਂ ਤੁਸੀਂ?
ਝੰਜੀਆਂ ਖੁਰਦ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ।
ਅ- ਅਗਲੀ ਲਾਈਨ ਕਿਹੜੀ?
B S C medical.
ਠੀਕ।